ਹਾਂਜੀ, ਤੇ ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਮੈਂ ਸਕੂਲ ਤੋਂ ਆ ਗਿਆ, ਹੁਣ ਮੈਂ ਵਲੌਗ ਕੀਤਾ ਸਟਾਰਟ। ਤੇ ਆਪਣਾ ਅੱਜ ਦਾ ਪਲਾਨ ਹੈ ਦੋਸਤ ਦੇ ਬਰਥਡੇ ਤੇ ਜਾਣਾ ਹੈ। ਤੇ ਮੈਂ ਵੀ ਵਲੌਗ ਦੇ ਚੱਕਰ 'ਚ ਸਬਜ਼ੀ ਘਰੇ ਭੁੱਲਿਆ। ਹੁਣ ਸਬਜ਼ੀ ਲੈਣ ਚੱਲਿਆ, ਸਬਜ਼ੀ ਲੈ ਕੇ ਜਾਣਾ ਦੁਕਾਨ ਤੇ। ਹਾਂਜੀ, ਤੇ ਯਾਰ ਮੈਂ ਨਾ ਟਿਊਸ਼ਨ ਗਿਆ ਸੀ, ਟਿਊਸ਼ਨ ਤੋਂ ਹੁਣੀ ਆਇਆ। ਤੇ ਟਿਊਸ਼ਨ ਤੋਂ ਆ ਕੇ ਹੁਣ ਪਲੈਨਿੰਗ ਬਣ ਰਹੀ ਹੈ ਥੋੜ੍ਹਾ ਜਿਹਾ ਦੋਸਤ ਦੇ ਬਰਥਡੇ ਦੀ। ਤੇ ਉਹਦਾ ਬਰਥਡੇ ਆ, ਹੁਣ ਮੈਂ ਦੇਖ ਰਿਹਾ ਜਾਣਾ ਕਿ ਨਹੀਂ, ਕਿਉਂਕਿ ਜੇ ਦੂਰ ਹੋਇਆ ਫਿਰ ਨਹੀਂ ਭੇਜਣਾ ਮੈਨੂੰ ਘਰੋਂ ਕਿਸੇ ਨੇ। ਜੇ ਤਾਂ ਉਰੀ ਮੋਰਿੰਡੇ 'ਚ ਹੋਇਆ ਨੇੜੇ ਤੇੜੇ, ਫਿਰ ਚਲੇ ਜਾਵਾਂਗੇ। ਤੇ ਤੇ ਹੁਣ ਮੈਂ ਜਾ ਰਿਹਾ ਦੁਕਾਨ 'ਤੇ, ਤੇ ਦੁਕਾਨ 'ਤੇ ਮੈਂ ਪਾਪਾ ਨੂੰ ਪੁੱਛਣਾ ਵੀ ਹੈ ਵੀ ਜਾਵਾਂ ਬਰਥਡੇ 'ਤੇ ਕਿ ਨਹੀਂ। ਚਲੋ ਅੱਗੇ। ਹਾਂਜੀ, ਤੇ ਯਾਰ ਮੈਨੂੰ ਮੇਰਾ ਪਤਾ ਨਹੀਂ ਮੈਂ ਬਰਥਡੇ 'ਤੇ ਜਾਣਾ ਕਿ ਨਹੀਂ ਜਾਣਾ ਦੋਸਤ ਦੇ। ਤੇ ਚਲੋ ਉਹਦਾ ਫੋਨ ਆਊਗਾ ਤਾਂ ਉਦੋਂ ਦੇਖ ਲਾਂਗੇ, ਕਿਉਂਕਿ ਸਾਢੇ ਸੱਤ ਵਜੇ ਤੋਂ ਬਾਅਦ ਹੀ ਜਾਊਂਗਾ ਉਹ। ਇੰਨੀ ਲੇਟ ਮੈਨੂੰ ਸ਼ਾਇਦ ਹੀ ਭੇਜਣਗੇ ਪਾਪਾ ਮੇਰੇ। ਤੇ ਚਲੋ ਕੋਈ ਨਹੀਂ, ਦੇਖਦੇ ਹਾਂ, ਜੇ ਭੇਜਤਾ ਫਿਰ ਤਾਂ ਬਹੁਤ ਵਧੀਆ, ਨਹੀਂ ਤਾਂ ਘਰੇ ਬਹਿ ਜਾਂਗੇ। ਕੋਈ ਨਹੀਂ, ਦੁਕਾਨ ਦੁਕਾਨ ਬੈਠੇ ਹੀ ਆਪਾਂ, ਵਧਾ ਕੇ ਫੇਰ ਚੱਲਾਂਗੇ, ਕੋਈ ਨਹੀਂ। ਚਲੋ ਦੇਖਦੇ ਹਾਂ। ਤੇ ਯਾਰ ਪਲਾਨ ਜਿਹੜਾ ਬਰਥਡੇ ਦਾ ਉਹ ਬਣਿਆ ਲੱਕੀ ਢਾਬੇ ਦਾ। ਤੇ ਮੈਨੂੰ ਹੁਣ ਪਤਾ ਨਹੀਂ ਜਾਣ ਦੇਣਗੇ ਕਿ ਨਹੀਂ, ਇੱਕ ਵਾਰ ਪੁੱਛ ਲੈਂਦੇ ਹਾਂ ਫੋਨ ਕਰਕੇ। ਤਾਂ ਕੋਈ ਨਹੀਂ, ਪੁੱਛਦੇ ਹਾਂ ਫਿਰ। ਹਾਂਜੀ, ਤੇ ਵਧਾਈਆਂ ਸਾਰਿਆਂ ਨੂੰ। ਤੇ ਜਿਹੜੀ ਬਰਥਡੇ ਪਾਰਟੀ ਤੇ ਜਾਣਾ ਸੀਗਾ ਉਹ cencel, ਪਾਪਾ ਨੇ ਭੇਜਿਆ ਨਹੀਂ, ਮਨਾ ਕਰਤਾ, ਕਹਿੰਦੇ ਵੀ ਦੂਰ ਜ਼ਿਆਦਾ ਹੈ, ਵੀ ਰਹਿਣ ਦੇ। ਮੈਂ ਕਿਹਾ ਚਲੋ ਕੋਈ ਨਹੀਂ, ਚਲੋ ਘਰੇ ਖਾ ਲਾਂਗੇ, ਕੋਈ ਨਹੀਂ। ਤੇ ਲਓ ਜੀ, ਦੁਕਾਨ ਬਸ ਵਧਾਤੀ, ਬੈਂਚ ਚੱਕਣਾ ਰਹਿ ਗਿਆ। ਤੇ ਬੈਂਚ ਜਿਹੜਾ ਇਹ ਚੱਕ ਕੇ ਫਿਰ ਜਾਣਾ ਘਰੇ। ਤੇ ਦੇਖਦੇ ਹਾਂ ਅੱਜ ਗੋਲ ਗੱਪੇ ਗੋਲ ਗੱਪੇ ਖਾ ਕੇ ਜਾਵਾਂਗੇ, ਦੇਖਦੇ ਹਾਂ। ਰਾਤ ਦੇ ਵੱਜ ਕੇ ਸਾਢੇ ਨੌ ਤੇ ਦੁਕਾਨ ਬੰਦ ਕਰਕੇ ਹੁਣ ਜਾ ਰਹੇ ਹਾਂ ਘਰੇ। ਤੇ ਥੋੜ੍ਹਾ ਜਿਹਾ ਜਿਹੜਾ ਇਹ ਸਮਾਨ ਜਿਹੜਾ ਇਹ ਪਾਪਾ ਲੈ ਕੇ ਆਏ ਸੀਗੇ, ਦਿਖਾਉਂਦਾ ਤੁਹਾਨੂੰ, ਇਹ ਦੇਖੋ। ਤੇ ਚਲੋ ਘਰੇ ਪਹੁੰਚ ਕੇ ਰੋਟੀ ਖਾਣਾ। ਹੁਣ ਖਾ ਲਈ ਰੋਟੀ ਤੇ ਇੱਕ ਅੱਧਾ ਮੈਚ ਲਾ ਕੇ ਲੱਗਿਆ ਬਸ ਸੌਣ। ਆਪਣਾ ਇਹ ਪਿਆ ਜੀ ਸਮਾਨ ਜਿਹੜਾ ਲੈ ਕੇ ਆਏ ਸੀ, ਚਾਰਜ ਲਾ ਦੇਵਾਂ ਫੋਨ ਨੂੰ, ਫਿਰ ਗੇਮ ਖੇਲੂੰਗਾ। ਤੇ ਤੇ ਆਹ ਦੇਖੋ ਫਿਰ ਸਮਾਨ ਬਹੁਤ ਹੈ ਖਾਣ ਨੂੰ, ਕੋਈ ਨਹੀਂ। ਤੇ ਚਲੋ ਚਲੋ ਠੀਕ ਹੈ, ਫਿਰ ਅਗਲੇ ਵਲੌਗ 'ਚ ਮਿਲਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਯਾਰ।